ਰੋਵਹਿ ਸ਼ੇਖ ਮਸਾਇਕ ਪੀਰ।
ਕਹਿਣਗੇ ਭਾਈ ਸੇਖ ਬਿਰਧ ਜਾਤੀ ਵਾਲੇ ਸੇਖ,
ਮਸਾਇਕ
ਮਸਾਇਕ ਮਿਹਨਤਾਂ ਕਰਨ ਵਾਲੇ ਤੇ ਪੀਰ ਵੀ ਮੁਸਲਮਾਨਾਂ ਦੇ ਮੱਤ ਅਨੁਸਾਰ ਜੋ ਹਨ, ਉਹਨਾਂ ਨੂੰ ਵੀ ਰੋਣਾ ਪੈ ਗਿਆ।
ਪੀਰ।
ਮੂਸੇ ਵਰਗਿਆਂ ਨੂੰ ਰੋਣਾ ਪੈ ਗਿਆ ਸੀ। ਕਬਰ ਤੋਂ ਡਰਦਾ ਹੋਇਆ ਭੱਜਿਆ ਫਿਰਦਾ ਸੀ, ਊਠ ਦੇ ਕੰਨ ਵਿੱਚ ਲੁਕ ਗਿਆ ਸੀ। ਉਸ ਵੇਲੇ ਪੁੱਛਿਆ ਸੀ ਇੱਥੇ ਕਿਉਂ ਪਿਆ? ਕਹਿਣ ਲੱਗਾ ਮੈਂ ਕਬਰ ਤੋਂ ਡਰਦਾ ਪਿਆ। ਕਹਿਣ ਲੱਗੇ ਤੈਨੂੰ ਅੰਤ ਦੇ ਸਮੇਂ ਤੇ ਪੈਣਾ ਤਾਂ ਕਬਰ ਵਿੱਚ ਹੀ ਪਵੇਗਾ। ਇਸ ਤਰ੍ਹਾਂ ਰੋਣਾ ਪੈ ਗਿਆ ਵੀ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਐਸੀ ਹਾਲਤ ਹੋਈ ਸੀ। ਮੁਹੰਮਦ ਮੁਸਲਮਾਨਾਂ ਦੇ ਪੀਰ ਹੋਏ ਵੱਡੇ, ਸ਼ਕਤੀ ਵਾਲੇ ਕਰਾਮਾਤ ਗਏ, ਇਹਨਾਂ ਨੂੰ ਵੀ ਰੋਣਾ ਪਿਆ। ਜਦੋਂ ਯਹੂਦੀਆਂ ਦੇ ਨਾਲ ਜੰਗ ਹੋਇਆ ਮੱਕੇ ਦੇ ਵਿੱਚ ਗੁਰੂ ਕੇ ਪਿਆਰਿਓ, ਸੋ ਜਿਹੜੇ ਮੁਰਦੇ ਸੀ ਉਸ ਵੇਲੇ ਯਹੂਦੀਏ ਕਹਿਣ ਲੱਗੇ ਕਿ ਜਿਹੜੇ ਪਏ ਆ ਇਹਨਾਂ ਦੇ ਦੰਦ ਭੰਨੀ ਚਲੋ, ਜੇ ਕੋਈ ਸਹਿਕਦਾ ਹੋਵੇਗਾ ਤੇ ਆਪੇ ਪਤਾ ਲੱਗ ਜਾਵੇਗਾ। ਰਾਤ ਨੂੰ ਦੰਦ ਭੰਨਣੇ ਸ਼ੁਰੂ ਕੀਤੇ। ਮੁਹੰਮਦ ਜੀ ਦੰਦ ਘੁੱਟ ਕੇ ਮੌਤ ਤੋਂ ਡਰਦੇ ਪੈ ਗਏ ਸੀ, ਦੋ ਦੰਦ ਟੁੱਟ ਗਏ ਸੀ। ਊਠਣੀ ਤੇ ਚੜ੍ਹ ਕੇ ਜੋ 240 ਮੀਲ ਹੈ ਮੱਕੇ ਤੋਂ ਮਦੀਨਾ, ਉੱਥੇ ਗਏ ਸੀ। ਉੱਥੇ ਗੁਰੂ ਕੇ ਪਿਆਰੇ ਜਾ ਕੇ ਬਿਮਾਰੀ ਦੇ ਨਾਲ ਇਹਨਾਂ ਦੀ ਮੌਤ ਹੋਈ ਸੀ। ਇਸ ਤਰ੍ਹਾਂ ਮੌਤ ਤੋਂ ਡਰਦੇ ਹਨ ਵੱਡੇ ਵੱਡੇ। ਅਗਲੀ ਪੰਕਤੀ ਪੜੋ।
ਅੰਤ ਕਾਲ ਮਤ ਲਾਗੈ ਭੀੜ।
ਉਹ ਇਸ ਵਾਸਤੇ ਡਰਦਾ ਕਿ ਅੰਤ ਦੇ ਸਮੇਂ ਤੇ ਮਾਤਾ ਸਾਨੂੰ ਕਾਲ ਦੀ ਭੀੜ ਦੁੱਖ ਲੱਗੇ। ਇਹ ਪੀਰ ਪੈਗੰਬਰ ਵੀ ਵੱਡੇ ਵੱਡੇ ਮੌਤਾਂ ਤੋਂ ਡਰਦੇ ਹੋਏ ਐਸੀ ਹਾਲਤ ਦੇ ਸ਼ਿਕਾਰ ਬਣ ਗਏ।